ਜੀ।
ਹਾਂਜੀ, ਆਪਣਾ ਗੁਰਨਾਮ ਜੀ, ਹੁਣ ਮਤਲਬ ਆਪਣੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਕੀ ਸਥਿਤੀ ਹੈ, ਇਹਦੇ ਬਾਰੇ ਤੁਸੀਂ ਕਾਫੀ।
ਵੀਰ ਜੀ, ਪੰਜਾਬ ਦੇ ਵਿੱਚ ਜੇ ਆਪਾਂ ਹੜ੍ਹਾਂ ਦੀ ਸਥਿਤੀ ਕਹੀਏ, ਜਿਵੇਂ ਆਪਣੇ ਕੋਲ ਅੰਕੜੇ ਆਏ ਆ ਸਰਕਾਰੀ ਤੌਰ ਤੇ, ਹਿਮਾਚਲ ਦੇ ਵਿੱਚ ਪਿਛਲੇ 75 ਸਾਲ ਦਾ ਰਿਕਾਰਡ ਟੁੱਟ ਗਿਆ, ਇੰਨੀ ਬਾਰਿਸ਼ ਪਈ ਹੈ।
ਹਾਂਜੀ।
ਤੇ ਅਲਟੀਮੇਟਲੀ ਜਿਹੜਾ ਹਿਮਾਚਲ ਦੇ ਵਿੱਚ ਮੀਂਹ ਪੈਂਦਾ, ਉਹ ਵਾਇਆ ਡੈਮਾਂ ਵਿੱਚ ਕੁਛ ਨਾ ਕੁਛ ਕੰਟਰੋਲ ਹੋ ਕੇ ਫਿਰ ਉਹਨੇ ਪੰਜਾਬ ਵਿੱਚ ਹੀ ਆਉਣਾ।
ਹਾਂਜੀ।
ਤੇ ਮੇਰੀ ਜਿਹੜੀ ਆਪਣੀ ਸੁਰਤ ਆ, ਮੈਂ 88 ਵਾਲਾ ਹੜ੍ਹ ਦੇਖਿਆ ਹੋਇਆ, ਉਸ ਤੋਂ ਬਾਅਦ 93 ਵਾਲਾ ਹੜ੍ਹ ਦੇਖਿਆ ਜਿਹੜਾ ਕੁਛ ਇਲਾਕੇ ਸੀ, ਤੇ 2019 ਤੇ 23 ਵਾਲਾ ਹੜ੍ਹ ਮੈਂ ਖੁਦ ਹੰਢਾਇਆ ਹੋਇਆ। ਇਹ ਸਾਰੇ ਹੜ੍ਹਾਂ ਵਿੱਚ ਅਸੀਂ NGO ਤੌਰ ਤੇ ਕੰਮ ਵੀ ਕੀਤਾ ਹੋਇਆ। ਲੇਕਿਨ ਇਸ ਵਾਰ ਜਿਹੜਾ ਹੜ੍ਹ ਆ, ਇਹ ਬਹੁਤ ਲੰਮਾ ਸਮਾਂ ਮੀਂਹ ਪੈ ਰਿਹਾ ਤੇ ਲੰਮਾ ਸਮਾਂ 15-20 ਦਿਨ ਤੋਂ ਹੜ੍ਹ ਆਇਆ ਹੋਇਆ। ਸੋ ਇਹ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ। ਜਿਹੜੀਆਂ ਜਗ੍ਹਾ ਤੇ ਕਦੇ ਵੀ ਪਾਣੀ ਨਹੀਂ ਚੜ੍ਹਿਆ, ਉੱਥੇ ਪਾਣੀ ਚੜ੍ਹ ਗਿਆ। ਔਰ ਜੇ ਜਿਵੇਂ ਮੌਸਮ ਵਿਭਾਗ ਕਹਿ ਰਿਹਾ ਵੀ ਜੇ ਆਉਣ ਵਾਲੇ ਹਫ਼ਤੇ ਵਿੱਚ ਹੋਰ ਮੀਂਹ ਪੈ ਗਿਆ ਤੇ ਹੜ੍ਹਾਂ ਦੀ ਪੋਜੀਸ਼ਨ ਬਹੁਤ ਬਦ ਤੋਂ ਬਦਤਰ ਹੋ ਸਕਦੀ ਹੈ।
ਹਾਂਜੀ।
ਤੇ ਬਾਕੀ ਸਰ, ਜਿਹੜੀ ਗੱਲ ਹੈਗੀ ਆ ਵੀ ਸਾਡੀ ਸਰਕਾਰ ਓਨੀ ਐਫੀਸ਼ੀਐਂਟ ਨਹੀਂ ਹੈਗੀ ਜਿੰਨੇ ਸਾਡੇ ਬੰਨ੍ਹਾਂ ਦੀ ਰਿਪੇਅਰ ਹੋਣੀ ਚਾਹੀਦੀ ਹੈ ਜਾਂ ਸਾਡਾ ਜਿਹੜਾ ਹੈੱਡ ਵਰਕਸ ਆ ਉਹਦੀ ਰਿਪੇਅਰ ਹੋਣੀ ਚਾਹੀਦੀ ਹੈ। ਜਿਵੇਂ ਤੁਹਾਨੂੰ ਪਤਾ ਹੀ ਹੋਣਾ ਕਿ ਮਾਧੋਪੁਰ ਹੈੱਡ ਵਰਕਸ ਦਾ ਇੱਕ ਗੇਟ ਹੀ ਟੁੱਟ ਗਿਆ।
ਹਾਂਜੀ।
ਉਹ ਦੁਨੀਆ ਦੇ ਇਤਿਹਾਸ ਵਿੱਚ ਮੈਂ ਕਿਤੇ ਵੀ ਸਟੱਡੀ ਕਰਕੇ ਦੇਖੀ ਹੈ, ਕਦੇ ਵੀ ਅਜੇ ਤੱਕ ਹੈੱਡ ਵਰਕਸ ਦਾ ਗੇਟ ਨਹੀਂ ਟੁੱਟਿਆ, ਜਿੰਨਾ ਮਰਜ਼ੀ ਮੀਂਹ ਜਾਂ ਹੜ੍ਹ ਆ ਜਾਏ। ਸੋ ਇਹ ਪਤਾ ਨਹੀਂ ਉਹਦੀ ਰਿਪੇਅਰ ਮੇਨਟੇਨੈਂਸ ਗੇਟ ਦੀ ਸਹੀ ਨਹੀਂ ਸੀ ਹੋਈ ਹੋਈ ਤੇ ਜਾਂ ਉੱਤੇ ਜਿਹੜਾ ਸਾਡਾ ਪ੍ਰਸ਼ਾਸਨ ਓਨਾ ਤੱਕ ਕੰਮ ਨਹੀਂ ਕਰ ਸਕਿਆ ਜਾਂ ਡੈਮ ਬਾਹਲਾ ਜ਼ਿਆਦਾ ਓਵਰਫਲੋ ਹੋ ਗਿਆ ਤਾਂ ਜੋ ਉਹਨੂੰ ਮੁੜ ਕੇ ਖੋਲ੍ਹਿਆ ਨਹੀਂ ਜਾ ਸਕਿਆ। ਸੋ ਬੜੀ ਦੁੱਖ ਵਾਲੀ ਗੱਲ ਆ ਵੀ ਇੱਕ ਜਿਹੜਾ ਉੱਥੇ ਕਰਮਚਾਰੀ ਕੰਮ ਕਰ ਰਿਹਾ ਸੀ, ਜਿਹੜਾ ਗੇਟ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਵੀ ਉਹਦੇ ਵਿੱਚ ਰੁੜ੍ਹ ਗਿਆ, ਉਹਦੀ ਮੌਤ ਹੋ ਗਈ, ਜਿਹਨੂੰ ਦੂਸਰੇ ਤੀਸਰੇ ਦਿਨ NDRF ਦੀ ਟੀਮ ਨੇ ਆ ਕੇ ਰੈਸਕਿਊ ਕੀਤਾ। ਸੋ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਮਾੜੀ ਹਾਲਤ ਹੜ੍ਹਾਂ ਦੀ ਬਣੀ ਹੋਈ ਹੈ। ਜੇ ਇਹੀ ਸਥਿਤੀ ਰਹੀ ਤੇ ਮੈਨੂੰ ਲੱਗਦਾ ਵੀ ਬਹੁਤ ਭਿਆਨਕ ਰਿਜ਼ਲਟ ਆਉਣਗੇ। ਸੋ ਅਸੀਂ ਅਰਦਾਸ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਜਲਦੀ ਮੀਂਹ ਹਟੇ ਔਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਉਹ ਵੱਧ ਚੜ੍ਹ ਕੇ ਸਾਨੂੰ ਸੈਂਟਰ ਗਵਰਨਮੈਂਟ ਵੀ ਪੈਸਾ ਧੇਲਾ ਦੇਵੇ ਔਰ ਪੰਜਾਬ ਸਰਕਾਰ ਆਪਣੇ ਵਸੀਲਿਆਂ ਰਾਹੀਂ ਲੋਕਾਂ ਦੀ ਮਦਦ ਕਰੇ, ਤਾਂ ਇਹ ਹੜ੍ਹਾਂ ਦੇ ਵਿੱਚ ਜਿਹੜੇ ਲੋਕ ਫਸੇ ਹੋਏ ਉਹਨਾਂ ਦੀ ਜ਼ਿੰਦਗੀ ਸੌਖੀ ਹੋ ਸਕੇ। ਧੰਨਵਾਦ।